ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਬਜ਼ੁਰਗਾਂ ਨੂੰ ਪੰਜਾਬ ਸਰਕਾਰ ਨੇ ਇੱਕ ਤੋਹਫਾ ਦਿੱਤਾ ਹੈ। ਇਹ ਤੋਹਫਾ ਦਿੱਤਾ ਹੈ ਸੀਐਮ ਤੀਰਥ ਯਾਤਰਾ ਦੇ ਵਜੋਂ। ਦਰਅਸਲ ਅੱਜ ਵਿੱਤ ਮੰਤਰੀ ਹਰਪਾਲ ਚੀਮਾ ਹੁਣਾਂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਪੰਜਾਬ ਸਰਕਾਰ ਸੀਐਮ ਤੀਰਥ ਯਾਤਰਾ ਹੈ ਜੋ ਮੁੱਖ ਮੰਤਰੀ ਤੀਰਥ ਯਾਤਰਾ, ਉਸ ਨੂੰ ਦੁਬਾਰਾ ਤੋਂ ਸ਼ੁਰੂ ਕਰਨ ਜਾ ਰਹੀ ਹੈ ਤੇ ਇਸ ਦੇ ਲਈ ਲਗਭਗ ਸੌ ਕਰੋੜ ਦਾ ਬਜਟ ਹੈ ਜਿਹੜਾ ਉਹ ਰੱਖਿਆ ਗਿਆ ਹੈ। ਇਸ ਦੇ ਵਿੱਚ ਬਜ਼ੁਰਗਾਂ ਨੂੰ ਸਹੂਲਤ ਮਿਲੇਗੀ ਜੋ ਕਿ ਪੰਜਾਹ ਸਾਲ ਤੋਂ ਉੱਪਰ ਹੋਣਗੇ, ਉਹਨਾਂ ਦੇ ਲਈ ਉਚੇਚੇ ਤੌਰ ਤੇ ਪ੍ਰਬੰਧ ਕੀਤੇ ਜਾਣਗੇ। ਇਹ ਤੀਰਥ ਯਾਤਰਾ ਉਹਨਾਂ ਦੇ ਲਈ ਹੋਏਗੀ ਜਿਸ ਦੇ ਵਿੱਚ ਉਹਨਾਂ ਦੇ ਆਉਣ ਜਾਣ ਅਤੇ ਰਹਿਣ ਦਾ ਸਾਰਾ ਖਰਚਾ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਚੁੱਕਿਆ ਜਾਵੇਗਾ। ਹੋਰ ਕਿਸ ਤਰ੍ਹਾਂ ਦੀ ਜਾਣਕਾਰੀ ਹੈ ਇਸ ਪੂਰੇ ਮਾਮਲੇ ਦੇ ਵਿੱਚ, ਆਓ ਸੁਣਦੇ ਹਾਂ ਵਿੱਤ ਮੰਤਰੀ ਹਰਪਾਲ ਚੀਮਾ ਹੁਣਾਂ ਤੋਂ।
ਯਾਤਰਾ ਜਿਹੜੀ ਆ ਉਹ ਕੀਤੀ ਜਾਵੇ। ਅੱਜ ਇਹ ਬਹੁਤ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਲਿਆਗਾ ਕਿ ਅਸੀਂ ਸੂਬੇ ਦੇ ਉਹ ਵਿਅਕਤੀ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਤੋਂ ਉੱਪਰ ਆ, ਜਿਨ੍ਹਾਂ ਦੀ ਉਮਰ ਪੰਜਾਹ ਸਾਲ ਤੋਂ ਉੱਪਰ ਆ ਔਰ ਉਹ ਧਾਰਮਿਕ ਸਥਾਨ ਤੇ ਜਾਣਾ ਚਾਹੁੰਦੇ ਨੇਗੇ, ਤਾਂ ਸਰਕਾਰ ਨੇ ਉਹਨਾਂ ਲਈ ਪ੍ਰਬੰਧ ਕੀਤਾ ਹੈਗਾ ਕਿ ਅਸੀਂ ਤੁਹਾਨੂੰ ਜਿਹੜਾ ਹੈਗਾ ਸਰਕਾਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਵਾਂਗੇ ਔਰ ਇਹਦੇ ਲਈ ਸੌ ਕਰੋੜ ਰੁਪਇਆ ਜਿਹੜਾ ਇੱਕ ਸੌ ਸੀ ਆਰ ਉਹ ਅੱਜ ਫੰਡ ਜਿਹੜਾ ਉਹ ਅਲਾਟ ਕੀਤਾ ਗਿਆ ਹੈਗਾ। ਔਰ ਤੀਰਥ ਯਾਤਰਾ ਤੇ ਜਾਣ ਵਾਲੇ ਜਿਹੜੇ ਯਾਤਰੀ ਹੋਣਗੇ, ਉਹਨਾਂ ਦੀ ਰਜਿਸਟ੍ਰੇਸ਼ਨ ਦਾ ਕੰਮ ਅਪ੍ਰੈਲ ਦੇ ਆਖਰੀ ਮਹੀਨੇ ਸ਼ੁਰੂ ਹੋਇਆ ਕਰੂਗਾ ਔਰ ਮਈ 'ਚ ਯਾਤਰਾ ਜਿਹੜੀ ਆ ਉਹਦਾ ਸ਼ੁਭ ਆਰੰਭ ਹੋਊਗਾ। ਔਰ ਸਾਡਾ ਕਿਉਂਕਿ ਪੰਜਾਬ ਇੱਕ ਬਹੁਤ ਹੀ ਅਮੀਰ ਸੱਭਿਆਚਾਰਕ ਸੂਬਾ ਗਾ ਔਰ ਪੰਜਾਬੀ ਲੋਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇਗੇ ਔਰ ਧਾਰਮਿਕ ਵਿਲੱਖਣਤਾ ਹੁੰਦੇ ਹੋਏ ਵੀ ਸਭ 'ਚ ਬਹੁਤ ਹੀ ਮੈਂ ਸਮਝਦਾ ਚੰਗੀ ਜਿਹੜੀ ਆ ਉਹ ਧਾਰਮਿਕ ਸਾਂਝ ਲੋਕਾਂ 'ਚ ਪੈਦਾ ਹੋਈ ਹੋਈ ਆ ਔਰ ਲੋਕ ਆਪਣੀ ਧਾਰਮਿਕ ਸਾਂਝ ਨੂੰ ਜਿਹੜਾ ਉਹ ਬਰਕਰਾਰ ਰੱਖਦੇ ਨੇਗੇ। ਸੋ ਅੱਜ ਇਹ ਬਹੁਤ ਵੱਡਾ ਅਸੀਂ ਅਨਾਉਂਸ ਕੀਤਾਗਾ ਕਿ ਸਾਰੀ ਯਾਤਰਾ ਜਿਹੜੀ ਆ ਉਹ ਏਅਰ ਕੰਡੀਸ਼ਨਰ ਯਾਤਰਾ ਹੋਊਗੀ, ਆਰਾਮਦਾਇਕ ਰਿਹਾਇਸ਼ ਜਿਹੜੀ ਆ ਉਹਦਾ ਪ੍ਰਬੰਧ ਕੀਤਾ ਜਾਊਗਾ ਔਰ ਖਾਣ ਪੀਣ ਦੀ ਵਿਵਸਥਾ ਜਿਹੜੀ ਆ ਉਹ ਵਿਵਸਥਾ ਦਾ ਪ੍ਰਬੰਧ ਵੀ ਸਰਕਾਰ ਵੱਲੋਂ ਕੀਤਾ ਜਾਊਗਾ। ਔਰ ਇਹਦੇ ਅੰਦਰ ਅਸੀਂ ਇੱਕ ਮੈਕੈਨਿਜ਼ਮ ਬਣਾਇਆਗਾ ਕਿ ਡਿਪਾਰਟਮੈਂਟਾਂ ਦੇ ਸੈਕਟਰੀ ਸਾਹਿਬਾਨ ਜਾਂ ਉਹਨਾਂ ਦੇ ਪ੍ਰਤੀਨਿਧ ਜਿਹੜੇ ਨੇਗੇ ਉਹ ਕਮੇਟੀ ਦੇ ਅੰਦਰ ਹੋਣਗੇ ਔਰ ਸਾਰੀਆਂ ਸਾਈਟਸ, ਮੰਨ ਲਓ ਕਿਹੜੀ ਸਾਈਟ ਤੇ ਜਾਣਾਗਾ, ਪੰਜਾਬ ਦੇ ਲੋਕ ਸ਼੍ਰੀ ਹਰਿਮੰਦਰ ਸਾਹਿਬ, ਦੁਰਗਿਆਣਾ ਮੰਦਿਰ ਜਾਂ ਹੋਰ ਧਾਰਮਿਕ ਸਥਾਨ ਜਾਂ ਯੂਪੀ ਦੇ ਅੰਦਰ ਅਯੋਧਿਆ ਮੰਦਿਰ ਦੇਖਣ ਲਈ ਜਾਂ ਹੋਰ ਥਾਵਾਂ ਦੇ ਉੱਤੇ ਜਿੱਥੇ ਵੀ ਅਸੀਂ ਬਹੁਤ ਸਾਰੀਆਂ ਸਾਈਟਾਂ ਨੇ ਜਿਹੜੀਆਂ ਉਹ ਬੜੀ ਜਲਦੀ, ਧਾਰਮਿਕ ਸਾਈਟਾਂ ਨੂੰ ਤਾਂ ਬੜੀ ਜਲਦੀ ਦੱਸ ਰਹੇ ਹਾਂਗੇ। ਆਉਣ ਵਾਲੇ ਸਮੇਂ 'ਚ ਉਹ ਸਾਰੀਆਂ ਸਾਈਟਾਂ ਸਾਡੇ ਮੁੰਡੀਆਂ ਸਾਹਿਬ ਦਾ ਡਿਪਾਰਟਮੈਂਟ, ਹਰਦੀਪ ਮੁੰਡੀਆਂ ਜੀ ਦਾ ਉਹ ਡਿਪਾਰਟਮੈਂਟ ਆਇਡੈਂਟੀਫਾਈ ਕਰੂਗਾ ਔਰ ਉਸ ਤੋਂ ਬਾਅਦ ਅਸੀਂ ਅਨਾਉਂਸ ਕਰਾਂਗੇ। ਜਿਹਨੇ ਜਾਣਾਗਾ ਉਹ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਬੱਸ ਦੇ ਰਾਹੀਂ, ਰੇਲ ਗੱਡੀ ਦੇ ਰਾਹੀਂ ਉਹ ਯਾਤਰਾ ਜਿਹੜੀ ਆ ਮੁਫਤ ਕਰ ਸਕਦਾਗਾ। ਸੋ ਅੱਜ ਇਹ ਯਾਤਰਾ ਦੀ ਜਿਹੜੀ ਪ੍ਰਵਾਨਗੀ ਜਿਹੜੀ ਆ ਉਹ ਅੱਜ ਦੀ ਕੈਬਨਿਟ ਦੇ ਅੰਦਰ ਸਾਰੇ ਸਾਡੇ ਸਾਥੀ ਸਾਹਿਬਾਨ ਵੱਲੋਂ ਔਰ ਮਾਨਯੋਗ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਵੱਲੋਂ ਦਿੱਤੀ ਗਈ ਆ। ਇਹ ਇੱਕ ਵੱਡਾ ਫੈਸਲਾ ਮੈਂ ਸਮਝਦਾ ਪੰਜਾਬੀਆਂ ਦੇ ਹੱਕ ਵਿੱਚ ਹੋਇਆਗਾ।
ਇਸ ਨਵੀਂ ਖਬਰ ਜਾਂ ਨਵੀਂ ਖੁਸ਼ਖਬਰੀ ਤੋਂ ਬਾਅਦ ਪੰਜਾਬ ਦੇ ਬਜ਼ੁਰਗਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਤੀਰਥ ਯਾਤਰਾ ਹੈ ਜੋ ਇਹ ਵੱਖ-ਵੱਖ ਗੁਰੂ ਧਾਮਾਂ ਤੋਂ ਚੱਲੇਗੀ ਤੇ ਅਲੱਗ-ਅਲੱਗ ਥਾਵਾਂ ਤੇ ਪਹੁੰਚੇਗੀ, ਜਿਸ ਦੇ ਵਿੱਚ ਗੁਰਦੁਆਰੇ, ਮੰਦਿਰ, ਹਰ ਇੱਕ ਧਾਰਮਿਕ ਅਦਾਰਾ ਹੈ ਜਿੱਥੇ ਜਾਣਾ ਚਾਹੁੰਦੇ ਨੇ ਬਜ਼ੁਰਗ, ਉਹ ਸ਼ਾਮਿਲ ਕੀਤੇ ਜਾਣਗੇ। ਇਸ ਦਾ ਰੂਟ ਕੀ ਹੋਏਗਾ, ਪਲਾਨ ਕਿਸ ਤਰ੍ਹਾਂ ਹੋਏਗਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਪਰ ਖੁਸ਼ਖਬਰੀ ਹੈ ਕਿ ਫਿਲਹਾਲ ਇਹ ਯਾਤਰਾ ਮੁੜ ਤੋਂ ਸ਼ੁਰੂ ਹੋ ਚੁੱਕੀ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot globalpunjabtv dot com ਤੇ।